ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਆਤਮ ਜਿਣੈ ਸਗਲ ਵਸ ਤਾ ਕੈ, ਜਾ ਕਾ ਸਤਿਗੁਰ ਪੂਰਾ। ਠਾਕੁਰ ਗਾਈਐ ਆਤਮ ਰੰਗ, ਸਰਨੀ ਪਾਵਣ ਨਾਮ ਧਿਆਵਣ, ਸਹਿਜ ਸਮਾਵਣ ਸੰਗ। ਜਨ ਕੇ ਚਰਨ ਵਸੈ ਮੇਰੇ ਹੀਅਰੈ, ਸੰਗ ਪੁਨੀਤਾ ਦੇਹੀ। ਜਨ ਕੀ ਧੂਰ ਦੇਹੁ ਕਿਰਪਾ ਨਿਧ, ਨਾਨਕ ਕੈ ਸੁਖ ਏਹੀ। ਗੁਰ ਸਿੱਖੀ ਭਾਣਾ ਮੰਨਿਆ, ਗੁਰ ਪੂਰਾ ਪਾਰ ਲੰਘਾਏ। ਗੁਰ ਸਿੱਖਾਂ ਕੀ ਹਰ ਧੂੜ ਦੇ, ਹਮ ਪਾਪੀ ਭੀ ਗਤ ਪਾਹੇ। ਪਰਮ ਸਨਮਾਨਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਇਤਿਹਾਸ ਦੇ ਵਿੱਚ ਵੈਸੇ ਤਾਂ ਬਹੁਤ ਹੀ ਸਾਕੇ ਵਰਤੇ ਹਨ, ਘੱਲੂਘਾਰੇ ਵਰਤੇ ਹਨ, ਪਰ ਤਿੰਨ ਪ੍ਰਮੁੱਖ ਘੱਲੂਘਾਰੇ ਹਨ। ਇੱਕ 1746 ਦੇ ਵਿੱਚ, ਜਿਹਨੂੰ ਛੋਟੇ ਘੱਲੂਘਾਰੇ ਦੇ ਨਾਲ ਯਾਦ ਕਰਦੇ ਹਾਂ। ਜਿਹੜਾ ਅੱਜ ਦਾ ਘੱਲੂਘਾਰਾ ਹੈ, ਉਹ 1762 ਦੇ ਵਿੱਚ ਹੋਇਆ। ਤੇ ਇੱਕ ਤੀਸਰਾ ਘੱਲੂਘਾਰਾ 1984 ਵਿੱਚ ਇਸ ਹਿੰਦੁਸਤਾਨ ਦੀ ਸਰਕਾਰ ਵੱਲੋਂ ਸਿੱਖਾਂ ਦਾ ਕਤਲੇਆਮ ਕੀਤਾ ਗਿਆ।
ਘੱਲੂਘਾਰੇ ਦਾ ਵੈਸੇ ਅਰਥ ਹੁੰਦਾ ਹੈ ਸਰਬਨਾਸ਼, ਖਤਮ ਕਰ ਦੇਣਾ। ਦੁਨੀਆ ਦੇ ਵਿੱਚ ਕਿੰਨੀਆਂ ਕੌਮਾਂ ਪੈਦਾ ਹੋਈਆਂ, ਖਤਮ ਹੋ ਗਈਆਂ, ਕਿਉਂਕਿ ਕਈ ਤਰ੍ਹਾਂ ਦੀ ਜ਼ਿੰਦਗੀ ਜਿਹੜੇ ਆ ਸੰਸਾਰ ਦੇ ਲੋਕ ਜੀਂਦੇ ਆ। ਕਈ ਲੋਕ ਸਮੇਂ ਨਾਲ ਸਮਝੌਤਾ ਕਰ ਲੈਂਦੇ ਆ, ਜਿੱਦਾਂ ਸਮਾਂ ਚੱਲਦਾ ਉਧਰ ਚਲੇ ਜਾਂਦੇ ਆ। ਕਈ ਮਜਬੂਰੀਆਂ ਕਰਕੇ ਫੈਸਲੇ ਕਰ ਲੈਂਦੇ ਆ। ਕਈ ਲੋਕ ਮਾਇਆ ਦੇ ਮੋਹ ਦੇ ਵਿੱਚ ਸਮਝੌਤਾ ਕਰ ਲੈਂਦੇ ਆ ਸਮੇਂ ਦੇ ਨਾਲ। ਕਈ ਲੋਕ ਮਾਇਆ ਨੂੰ ਇਕੱਠਾ ਕਰਨਾ ਹੀ ਆਪਣੀ ਜ਼ਿੰਦਗੀ ਦਾ ਨਿਸ਼ਾਨਾ ਸਮਝਦੇ ਹਨ। ਪਰ ਕਈ ਲੋਕ ਐਸੇ ਵੀ ਹੋਏ ਆ ਜਿਹੜੇ ਗੁਲਾਮੀ ਦੇ ਵਿੱਚ ਆਪਣੀ ਸਾਰੀ ਜ਼ਿੰਦਗੀ ਕੱਢ ਜਾਂਦੇ ਆ। ਗੁਲਾਮੀ ਅੱਗੇ ਆਪਣੇ ਗੋਡੇ ਟੇਕ ਦਿੰਦੇ ਆ ਵੀ ਅਸੀਂ ਤਾਂ ਹਾਰ ਗਏ ਹਾਂ। ਪਰ ਜਿਹਨਾਂ ਦੀ ਆਪਾਂ ਗੱਲ ਕਰਨ ਲੱਗੇ ਆ ਨਾ, ਉਹਨਾਂ ਨੇ ਇੱਜ਼ਤ, ਅਣਖ, ਗੈਰਤ ਦੀ ਮਹਾਨਤਾ ਨੂੰ ਸਮਝਦਿਆਂ ਹੋਇਆਂ ਕੁਰਬਾਨੀਆਂ ਕੀਤੀਆਂ। ਇਹ ਜਿਹੜੀ ਸਤਿਗੁਰੂ ਮਹਾਰਾਜ ਨੇ ਹਿੰਦੁਸਤਾਨ ਦੇ ਲੋਕਾਂ ਨੂੰ ਅਣਖ, ਗੈਰਤ, ਇਹਦੇ ਨਾਲ ਇੱਜ਼ਤ ਦੇ ਨਾਲ ਜਿਉਣ ਦਾ ਜਿਹੜਾ ਸਤਿਗੁਰੂ ਨੇ ਸਬਕ ਦਿੱਤਾ, ਕਿਉਂਕਿ ਗੁਲਾਮ ਸੀ ਇਹ ਲੋਕ। ਅਫਸੋਸ ਹੁੰਦਾ ਹੈ। ਤੁਸੀਂ ਇਹਦੇ ਵਿੱਚ ਆਪਾਂ ਅੱਜ ਵਿਚਾਰ ਕਰਾਂਗੇ, ਜਿਨ੍ਹਾਂ ਦੀ ਵਾਸਤੇ ਸ਼ਹਾਦਤਾਂ ਹੋਈਆਂ, ਜਿਨ੍ਹਾਂ ਦੇ ਕਾਰਨ ਹੋਈਆਂ, ਪਰ ਉਹਨਾਂ ਨੇ ਹੀ ਤੀਸਰਾ ਘੱਲੂਘਾਰਾ ਵਰਤਾਇਆ। ਗੁਲਾਮੀ ਸੋਚ ਸੀ, ਗੁਲਾਮੀ ਲੋਕ ਸਨ ਹਿੰਦੁਸਤਾਨ ਦੇ, ਔਰ ਜਿਹੜਾ ਵੀ ਆਉਂਦਾ ਸੀ ਲੁੱਟ ਕੇ ਲੈ ਜਾਂਦਾ ਸੀ। ਔਰ ਬਹੁਤ ਮਜਬੂਰੀ ਦੇ ਨਾਲ ਆਪਣੇ ਆਪ ਨੂੰ ਇਹ ਲੋਕ ਲੁਟਾ ਦਿੰਦੇ ਸਨ ਵੀ ਸਾਡੀ ਵੱਸ ਦੀ ਗੱਲ ਨਹੀਂ। ਸਤਿਗੁਰੂ ਨੇ ਇਨਕਲਾਬ ਪੈਦਾ ਕੀਤਾ, ਗੁਰੂ ਨਾਨਕ ਸਾਹਿਬ ਜੀ। ਵੈਸੇ ਵੀ ਆਪਾਂ ਕਈ ਵੇਲੇ ਵਿਚਾਰ ਕਰਦੇ ਹਾਂ ਵੀ ਤਿੰਨ ਚੀਜ਼ਾਂ ਕਰਕੇ ਆਮ ਕਰਕੇ ਲੜਾਈਆਂ ਹੁੰਦੀਆਂ, ਜਰ, ਜੋਰੂ ਤੇ ਜ਼ਮੀਨ। ਸਾਡਾ ਇਤਿਹਾਸ ਪੜ੍ਹ ਕੇ ਦੇਖ ਲਓ, ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਕਲਗੀਧਰ ਪਾਤਸ਼ਾਹ, ਬਾਬਾ ਬੰਦਾ ਸਿੰਘ ਬਹਾਦਰ ਔਰ ਸਿੱਖਾਂ ਦਾ ਇਤਿਹਾਸ, ਨਾ ਤਾਂ ਜਰ ਦੇ ਵਾਸਤੇ, ਨਾ ਜੋਰੂ, ਜੋਰੂ ਕਹਿੰਦੇ ਇਸਤਰੀ, ਨਾ ਜ਼ਮੀਨ ਵਾਸਤੇ, ਨਾ ਧਨ ਵਾਸਤੇ ਲੜਾਈ ਸਿੱਖਾਂ ਨੇ ਕੀਤੀ ਆ, ਨਾ ਇਸਤਰੀਆਂ ਵਾਸਤੇ ਕੀਤੀ ਆ, ਨਾ ਜ਼ਮੀਨ ਵਾਸਤੇ ਕੀਤੀ। ਇੱਕੋ ਮਿਸ਼ਨ ਸੀ, ਭੈ ਕਾਹੂ ਕੋ ਦੇਤ ਨ, ਨੈ ਭੈ ਮਾਨਤ ਆਣ, ਕਹੋ ਨਾਨਕ ਸੁਣ ਰੇ ਮਨਾ ਗਿਆਨੀ ਤਾਹੀ ਮਖਾਨ।
ਹਮੇਸ਼ਾ ਹੀ ਸਿੱਖ ਜਿਹੜਾ ਹੈ ਜ਼ੁਲਮ ਦੇ ਖਿਲਾਫ ਖੜਿਆ। ਕਦੇ ਵੀ ਕਿਸੇ ਤੇ ਵੀ ਜ਼ੁਲਮ ਹੋਇਆ, ਭਾਵੇਂ ਗੁਰੂ ਸਾਹਿਬ ਜੀ ਨੇ ਆਪਣੀ ਸ਼ਹਾਦਤ ਦਿੱਤੀ ਆ, ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਨੇ ਯੁੱਧ ਲੜੇ, ਕਾਹਦੇ ਵਾਸਤੇ? ਜ਼ੁਲਮ ਦੇ ਖਿਲਾਫ। ਕਿਸੇ ਧਰਮ ਦੇ ਖਿਲਾਫ ਲੜਾਈ ਨਹੀਂ ਸੀ ਗੁਰੂ ਸਾਹਿਬ ਦੀ, ਜ਼ੁਲਮ ਦੇ ਖਿਲਾਫ। ਜ਼ੁਲਮ ਕੋਈ ਵੀ ਕਰ ਸਕਦਾ, ਜ਼ੁਲਮ ਦੇ ਖਿਲਾਫ ਹਮੇਸ਼ਾ ਸਿੱਖ ਖੜਾ ਹੋਇਆ। ਪਿਛਲੇ ਸਮੇਂ ਦੇ ਵਿੱਚ ਵੀ ਇੱਕ ਸਾਲ ਜੇ ਜਿੱਤ ਹੋਈ ਆ ਨਾ, ਸਿੱਖਾਂ ਕਰਕੇ ਜਿੱਤ ਹੋਈ ਹੈ। ਜੇ ਕਿਸਾਨੀ ਮੋਰਚੇ ਦੀ ਜਿੱਤ ਹੋਈ ਆ ਸਿੱਖਾਂ ਕਰਕੇ, ਗੁਰੂ ਸਾਹਿਬ ਆਪ ਸਨ, ਬਾਣੀ ਪੜ੍ਹੀ ਜਾਂਦੀ ਸੀ ਤੇ ਉੱਥੇ ਤਾਂ ਆਪੇ ਹੀ ਗੁਰੂ ਸਾਹਿਬ ਮਹਾਰਾਜ। ਔਰ ਤੁਹਾਡੇ ਇਤਿਹਾਸ ਨੂੰ ਜਿਹੜੇ ਲੋਕ ਸਮਝਦੇ ਆ, ਉਹਨਾਂ ਨੇ ਗੋਡੇ ਟੇਕੇ ਆ, ਹਮੇਸ਼ਾ ਟੇਕੇ ਆ। ਜਿਸ ਵੇਲੇ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਹੋਈ, ਪੂਰਾ 100 ਸਾਲ ਸਿੱਖ ਕੌਮ ਦੇ ਉੱਪਰ ਕਹਿਰ ਦਾ ਸਾਲ ਸੀ। ਪੂਰਾ 100 ਸਾਲ ਜ਼ੁਲਮ ਹੋਏ ਸਿੱਖਾਂ ਦੇ। ਇਹ ਜਿਹੜੇ ਦੋ ਘੱਲੂਘਾਰੇ ਉਹਦੇ ਵਿੱਚ ਹੀ ਵਰਤੇ, ਛੋਟੀਆਂ ਛੋਟੇ ਘੱਲੂਘਾਰੇ ਤਾਂ ਬਹੁਤ ਹੋਏ ਆ। ਉਹਦੇ ਵਿੱਚ ਹੁਣ ਸਿੱਖ ਜੰਗਲਾਂ ਵਿੱਚ ਰਹਿੰਦੇ ਆ, ਜੰਗਲਾਂ ਦੇ ਵਿੱਚ ਸਿੱਖਾਂ ਦੇ ਟਿਕਾਣੇ ਹਨ। ਸਿੱਖ ਜੰਗਲਾਂ ਵਿੱਚ ਰਹਿ ਕੇ ਆਪਣੇ ਹੋਰ ਸਿੱਖਾਂ ਨੂੰ ਤਿਆਰ ਕਰਦੇ ਆ, ਕਿਉਂਕਿ ਕਿਸੇ ਵੀ ਕੌਮ ਦਾ ਵੱਡੇ ਪੱਧਰ ਤੇ ਨੁਕਸਾਨ ਹੋ ਜਾਂਦਾ ਨਾ, ਸਿਆਣਿਆਂ ਦਾ ਕਹਿਣਾ ਹੈ ਉਸ ਕੌਮ ਨੂੰ ਉੱਠਣ ਲਈ ਘੱਟੋ ਘੱਟ 25 ਤੋਂ 30 ਸਾਲ ਲੱਗਦੇ ਆ, 25 ਤੋਂ 30 ਸਾਲ। ਆ ਪਹਿਲਾ ਘੱਲੂਘਾਰਾ 1746 ਦੇ ਵਿੱਚ ਹੋਇਆ, ਜਿਹਨੂੰ ਛੋਟਾ ਘੱਲੂਘਾਰਾ ਕਹਿੰਦੇ ਆ। ਵੱਡਾ ਘੱਲੂਘਾਰਾ 1762 ਦੇ ਵਿੱਚ। ਕਿੰਨੇ ਕੁ ਸਾਲ ਬਣਦੇ, ਸਿੱਖ ਕੌਮ ਖੜੀ ਹੋ ਗਈ ਔਰ ਲਾਹੌਰ ਦੇ ਉੱਪਰ ਕਬਜ਼ਾ ਕਰ ਲਿਆ। ਪਰ ਆਪਸ ਵਿੱਚ ਸਲਾਹ ਕੀਤੀ ਕਿ ਵੀ ਸਾਡੇ ਕੋਲ ਇੰਨਾ ਅਸਲਾ ਨਹੀਂ ਹੈ ਜਾਂ ਸਾਡੇ ਕੋਲ ਇੰਨੀ ਤਾਕਤ ਨਹੀਂ ਹੈ, ਤੇ ਉਹਨੂੰ ਉਹਨਾਂ ਨੇ ਛੱਡ ਦਿੱਤਾ। ਭਾਵੇਂ ਜਿੱਤ ਲਿਆ ਸੀ ਲਾਹੌਰ ਨੂੰ, ਰਾਜ ਵੀ ਕੀਤਾ ਸਿੱਖਾਂ। ਔਰ ਸਿੱਖਾਂ ਨੇ ਆਖਿਆ ਕਿ ਹੁਣ ਆਪਾਂ ਉਹ ਚੀਜ਼ ਤਿਆਰ ਕਰੀਏ, ਆਪਣੇ ਲੋਕਾਂ ਨੂੰ ਤਿਆਰ ਕਰੀਏ, ਤਾਕਤ ਤਿਆਰ ਕਰੀਏ। ਤੇ ਉਹਦੇ ਵਿੱਚ ਤਿਆਰੀ ਦੇ ਵਿੱਚ ਕੀ ਸੀ ਕਿ ਸਾਡੇ ਇਤਿਹਾਸ ਵਿੱਚ ਆਉਂਦਾ ਕਿ ਵਿਸਾਖੀ ਤੇ ਦੀਵਾਲੀ ਨੂੰ ਸਰਬੱਤ ਖਾਲਸਾ ਬੁਲਾਇਆ ਜਾਂਦਾ ਸੀ। ਭਾਵੇਂ ਅਹਿਮਦ ਸ਼ਾਹ ਅਬਦਾਲੀ ਬੜੀ ਲੁੱਟ ਖਸੁੱਟ ਕੀਤਾ, 11 ਹਮਲੇ ਕੀਤੇ ਉਹਨੇ ਹਿੰਦੁਸਤਾਨ ਦੇ, ਨਾਦਰ ਸ਼ਾਹ ਵੀ ਕਰਦਾ ਰਿਹਾ।
1761 ਦੇ ਵਿੱਚ ਜਿਹੜੀ ਪਾਣੀਪਤ ਦੀ ਲੜਾਈ ਹੋਈ ਆ, ਮਰਹੱਟੇ ਵੀ ਹਾਰ ਗਏ। ਹੁਣ ਕੋਈ ਕੌਮ ਟਾਕਰਾ ਦੇਣ ਵਾਲੀ ਨਹੀਂ ਹੈ ਅਹਿਮਦ ਸ਼ਾਹ ਅਬਦਾਲੀ ਨੂੰ। ਔਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਹਿੰਦੁਸਤਾਨ ਦੀਆਂ ਹਿੰਦੂ ਬਹੂ ਬੇਟੀਆਂ ਨੂੰ ਕੈਦ ਕਰਕੇ ਕੋਈ ਰੋਕਣ ਵਾਲਾ ਨਹੀਂ ਦਿੱਲੀ ਤੱਕਰ, ਦਿੱਲੀ ਤੋਂ ਅੱਗੇ। ਫਿਰ ਜਦੋਂ ਪੰਜਾਬ ਆਉਂਦਾ ਸੀ ਤੇ ਸਿੱਖ ਕਰਦੇ ਸਨ। ਆ ਜਿਹੜੀ ਲੜਾਈ ਹੋਈ ਨਾ ਪਾਣੀਪਤ ਤੋਂ ਬਾਅਦ, ਤਕਰੀਬਨ ਇਤਿਹਾਸਕਾਰ ਲਿਖਦੇ ਕਿ 2200 ਬਹੂ ਬੇਟੀਆਂ ਹਿੰਦੂਆਂ ਦੀਆਂ ਉਹਨਾਂ ਦੇ ਘਰ ਇੱਜ਼ਤ ਦੇ ਨਾਲ ਪਹੁੰਚਾਈਆਂ। ਅਹਿਮਦ ਸ਼ਾਹ ਅਬਦਾਲੀ ਦਾ ਸਮਾਨ ਲੁੱਟਿਆ, ਵੱਡਾ ਨੁਕਸਾਨ ਕੀਤਾ। ਹੁਣ ਉਹ ਵੀ ਡਰਦੇ ਸਨ ਵੀ ਜੇ ਸਾਨੂੰ ਕੋਈ ਰੋਕ ਸਕਦਾ ਹੈ, ਉਹ ਸਿੱਖ ਹੀ ਆ। ਉਹ ਸਿੱਖ ਕਿਸੇ ਤੇ ਜ਼ੁਲਮ ਕਰਦਾ ਨਹੀਂ ਤੇ ਨਾ ਕਿਸੇ ਦੇ ਉੱਪਰ ਜ਼ੁਲਮ ਹੁੰਦਾ ਸਹਿਣ ਕਰਦਾ ਹੈ। ਹਮੇਸ਼ਾ ਸਾਡਾ ਇਤਿਹਾਸ ਰਿਹਾ ਹੈ। ਜੇ ਅਸੀਂ ਅੱਖਾਂ ਬੰਦ ਕਰਕੇ ਬੈਠਦੇ ਹਾਂ, ਜੇ ਅਸੀਂ ਸਰਬੱਤ ਦਾ ਭਲਾ ਮੰਗਦੇ ਹਾਂ, ਫਿਰ ਸਰਬੱਤ ਦੇ ਵਾਸਤੇ ਸਾਨੂੰ ਕੁਝ ਕਰਨਾ ਵੀ ਪਏਗਾ। ਇਹ ਨਹੀਂ ਕਿ ਅਸੀਂ ਆਪਣੇ ਵਾਸਤੇ ਅਸੀਂ ਆਪਣੇ ਗੁਰਦੁਆਰੇ ਬਣਾ ਲਏ, ਲੰਗਰ ਖਾ ਲਏ ਤੇ ਅਸੀਂ ਆਪਣੀ ਕੌਮ ਨਹੀਂ, ਅਸੀਂ ਸਰਬੱਤ ਦਾ ਭਲਾ ਮੰਗਦੇ। ਸਰਬੱਤ ਵਿੱਚ ਸਭ ਕੁਝ ਹੈ। ਤੇ ਜੇ ਕਿਸੇ ਦੇ ਉੱਪਰ ਕੋਈ ਜ਼ੁਲਮ ਕਰਦਾ ਹੈ, ਕਿੰਨੀਆਂ ਹਾਸੋਹੀਣੀਆਂ ਗੱਲਾਂ ਅੱਜ ਵੀ ਹਿੰਦੁਸਤਾਨ ਦੇ ਵਿੱਚ ਵਰਤ ਰਹੀਆਂ ਹਨ। ਅਸੀਂ ਇਹ ਸੋਚਦੇ ਹਾਂ ਕਿ ਸਾਡੀ ਬਹੂ ਬੇਟੀ ਜਿਹੜੀ ਆ ਉਹ ਇੱਜ਼ਤ ਵਿੱਚ ਰਵੇ, ਪਰਦੇ ਵਿੱਚ ਰਵੇ, ਵੀ ਦੂਸਰਿਆਂ ਦੀਆਂ ਨੰਗੀਆਂ ਰਹਿਣ। ਅੱਜ ਸੋਚ ਦੇਖੋ ਕਿੱਦਾਂ ਦੀ ਸੰਸਾਰ ਦੇ ਲੋਕਾਂ ਦੀ, ਜੀਵਨ ਦੇ, ਹਿੰਦੁਸਤਾਨ ਦੇ ਲੋਕਾਂ ਦੀ ਬਣ ਚੁੱਕੀ ਹੈ, ਕਿਉਂਕਿ ਕੋਈ ਕੱਪੜਿਆਂ ਦੇ ਉੱਪਰ ਪਾਬੰਦੀ ਨਹੀਂ ਲੱਗ ਸਕਦੀ। ਅੱਜ ਆਪਾਂ ਗਿਰਾਵਟ ਦੇ ਵਿੱਚ ਕਿਉਂ ਹਾਂ? ਅੱਜ ਅਸੀਂ ਆਪਣੇ ਗੁਰੂਆਂ ਦੀ, ਆਪਣੇ ਬਜ਼ੁਰਗਾਂ ਦੀਆਂ ਦੱਸੀਆਂ ਹੋਈਆਂ ਸਿੱਖਿਆਵਾਂ ਤੋਂ ਅਸੀਂ ਕਿਨਾਰਾ ਕਰ ਗਏ ਹਾਂ। ਅਸੀਂ ਉਹਨਾਂ ਚੀਜ਼ਾਂ ਨੂੰ ਛੱਡਣਾ ਸ਼ੁਰੂ ਕਰ ਦਿੱਤਾ। ਅੱਜ ਜੇ ਸਾਡੇ ਵੀ ਲੋਕ ਸਮਰਥਨ ਕਰਨਗੇ, ਕੱਲ੍ਹ ਤੁਹਾਡੀ ਕਿਰਪਾਨ ਤੇ ਵੀ ਗੱਲ ਆਏਗੀ। ਜੇ ਅੱਜ ਕੱਪੜੇ ਚੁੱਭਦੇ ਆ, ਕੱਲ੍ਹ ਕਿਰਪਾਨ ਵੀ ਚੁੱਭ ਸਕਦੀ ਹੈ, ਕਿਰਪਾਨ ਵੀ ਤੁਹਾਡੀ ਲੁਹਾ ਸਕਦੇ ਆ। ਅੱਜ ਵੀ ਸਾਨੂੰ ਲਾਮਬੰਦ ਹੋਣਾ ਚਾਹੀਦਾ। ਹਰੇਕ ਸਮੇਂ ਸਾਨੂੰ ਤਿਆਰ ਬਰ ਤਿਆਰ ਰਹਿਣਾ, ਕਿਉਂਕਿ ਜ਼ੁਲਮ ਕਿਸੇ ਤੇ ਵੀ ਹੋਵੇ, ਇਹ ਨਹੀਂ ਕਿ ਇੱਜ਼ਤ, ਜਿਹੜੇ ਅੱਜ ਵੀ ਤੁਸੀਂ ਦੇਖੋ ਨਾ, ਜੇ ਹਿੰਦੂ ਭੈਣਾਂ ਨੂੰ ਦੇਖੋਗੇ, ਜੋ ਪਰਿਵਾਰ ਇੱਜ਼ਤ ਨਾਲ ਰਹਿੰਦੇ ਆ, ਬਾਹਰ ਵੀ ਨਿਕਲਣਗੇ ਘੁੰਡ ਕੱਢ ਕੇ ਰੱਖਦੀਆਂ ਹਨ, ਪਰਦੇ ਵਿੱਚ ਰਹਿੰਦੀਆਂ ਹਨ, ਅੱਜ ਵੀ ਹਨ। ਸਾਰੇ ਤਾਂ ਅੰਗਰੇਜ਼ ਨਹੀਂ ਬਣ ਗਏ ਨਾ ਵੀ ਘਰੇ ਉਹਨਾਂ ਨੇ ਆਪਣੀ ਇੱਜ਼ਤ ਲਾਹ ਕੇ ਰੱਖ ਦਿੱਤੀ ਹੈ। ਹਿੰਦੂ ਪਰਿਵਾਰਾਂ ਦੇ ਵਿੱਚ ਵੀ ਇੱਜ਼ਤ ਹੈ, ਮੁਸਲਮਾਨ ਭਰਾ ਵੀ, ਈਸਾਈਆਂ ਦੇ ਵਿੱਚ ਵੀ, ਸਿੱਖਾਂ ਦੇ ਵਿੱਚ ਵੀ ਗੁਰੂ ਸਾਹਿਬ ਮਹਾਰਾਜ ਨੇ ਬਖਸ਼ਿਸ਼ ਕੀਤੀ। ਹਾਂ, ਜ਼ੁਲਮ ਹੁੰਦਾ ਹੈ ਤੇ ਉਹ ਜ਼ੁਲਮ ਦੇ ਖਿਲਾਫ ਸਿੱਖ ਆਵਾਜ਼ ਨੂੰ ਬੁਲੰਦ ਕਰਨਾ ਚਾਹੀਦਾ ਹੈ। ਉਹ ਸਮੇਂ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਤੋਂ ਬਾਅਦ ਜਿਹੜਾ 100 ਸਾਲ ਸੀ, ਇੱਕ ਸਦੀ, ਕਹਿਰ ਹੋਇਆ, ਸਿੱਖਾਂ ਦੇ ਉੱਪਰ ਕਹਿਰ ਹੋਇਆ, ਜ਼ੁਲਮ ਹੋਇਆ।
ਪਹਿਲਾ ਘੱਲੂਘਾਰਾ ਹੋਇਆ, ਉਹਦੇ ਵਿੱਚ 18-20 ਹਜ਼ਾਰ ਸਿੱਖ ਸ਼ਹੀਦ ਹੋਏ। ਹੁਣ ਅਹਿਮਦ ਸ਼ਾਹ ਅਬਦਾਲੀ ਚਲਾ ਗਿਆ। ਸਿੱਖਾਂ ਨੇ ਆਖਿਆ ਵੀ ਸਰਬੱਤ ਖਾਲਸਾ ਬੁਲਾਉਣਾ। ਹੁਣ ਮਤਾ ਪਾਸ ਕੀਤਾ ਗਿਆ ਵੀ ਜਿਹੜੇ ਕੌਮ ਦੇ ਗਦਾਰ ਹਨ, ਉਹਨਾਂ ਨੂੰ ਸੋਧਣਾ ਹੈ। ਉਹਨਾਂ ਦੇ ਵਿੱਚੋਂ ਜੰਡਿਆਲੇ ਦੇ ਨਿਰੰਜਣੀਆਂ ਦੇ ਵਿੱਚੋਂ ਆਕਲ ਦਾਸ ਕਰਕੇ ਹੋਇਆ, ਕਿਉਂਕਿ ਇਹ ਗਦਾਰ ਸਨ, ਟਾਊਟ ਸਨ ਸਰਕਾਰ ਦੇ, ਸਿੱਖੀ ਪਹਿਰਾਵੇ ਦੇ ਵਿੱਚ ਉਹਨਾਂ ਨੇ ਨੁਕਸਾਨ ਕੀਤਾ। ਤੇ ਉਸ ਸਮੇਂ ਦੇ ਵਿੱਚ ਉਹਨਾਂ ਨੇ ਆਖਿਆ ਵੀ ਹੁਣ ਆਪਾਂ ਪਹਿਲਾਂ ਗਦਾਰਾਂ ਨੂੰ ਸੋਧੀਏ। ਆਕਲ ਦਾਸ ਨੂੰ ਘੇਰਾ ਪਾ ਲਿਆ ਸਿੱਖਾਂ ਨੇ। ਆਕਲ ਦਾਸ ਨੇ ਸੁਨੇਹਾ ਅਹਿਮਦ ਸ਼ਾਹ ਅਬਦਾਲੀ ਨੂੰ ਭੇਜ ਦਿੱਤਾ। ਅਹਿਮਦ ਸ਼ਾਹ ਅਬਦਾਲੀ ਕੋਈ ਦੂਰ ਨਹੀਂ ਗਿਆ ਸੀ ਤੇ ਉਹ ਸਿੱਖਾਂ ਨੂੰ ਵੀ ਖਬਰ ਮਿਲ ਗਈ ਵੀ ਫੌਜਾਂ ਲੈ ਕੇ ਪਹੁੰਚ ਰਿਹਾ। ਔਰ ਇਹੀ ਸੋਚ ਸੀ ਵੀ ਆਪਾਂ ਪਹਿਲਾਂ ਆਪਣੀ ਮਜ਼ਬੂਤੀ ਬਣਾਈਏ, ਆਪਣੇ ਅੰਦਰ ਮਜ਼ਬੂਤੀ ਤਿਆਰ ਕਰੀਏ। ਔਰ ਸਾਨੂੰ ਇਸ ਗੱਲ ਦੇ ਉੱਪਰ ਵੀ ਮਾਣ ਹੈ, ਇਹ ਨਹੀਂ ਕਿ ਅੱਜ ਅਸੀਂ ਧੜਿਆਂ ਦੇ ਵਿੱਚ ਵੰਡੇ ਹੋ, ਸਾਡੀ ਕੌਮ ਦੇ ਵਿੱਚ ਬਹੁਤ ਧੜੇ ਆ। ਉਸ ਸਮੇਂ ਵਿੱਚ ਵੀ 11 ਮਿਸਲਾਂ ਸੀ ਸਿੱਖਾਂ ਦੀ, 11। ਪਰ ਜਦੋਂ ਕੌਮ ਦੀ ਗੱਲ ਹੁੰਦੀ ਸੀ, ਸਿੱਖ ਇੱਕ ਹੁੰਦਾ ਸੀ, ਸਿੱਖ ਇੱਕ ਹੁੰਦਾ ਸੀ। ਜਦੋਂ ਕੌਮ ਦੇ ਉੱਪਰ ਕੋਈ ਗੱਲ ਆ ਜਾਂਦੀ ਸੀ, 11 ਮਿਸਲਾਂ, ਉਹਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਦਾਦਾ ਚੜ੍ਹਤ ਸਿੰਘ ਇਸ ਯੁੱਧ ਦੇ ਵਿੱਚ, ਘੱਲੂਘਾਰੇ ਦੇ ਵਿੱਚ ਇੱਕ ਬਹੀਰ ਤਿਆਰ ਕੀਤਾ, ਕਿਉਂਕਿ ਸਾਨੂੰ ਅਗਾਂਹ ਕਿਉਂ ਆਉਣਾ ਪਿਆ ਅੰਮ੍ਰਿਤਸਰ ਇਲਾਕਾ ਛੱਡ ਕੇ? ਮਾਲਵੇ ਦੀ ਧਰਤੀ ਮਲੇਰਕੋਟਲੇ ਦੇ ਕੋਲ ਹੈ, ਕੁੱਪ ਰਹੀੜਾ, ਦੋ ਪਿੰਡ ਸਨ, ਕੁੱਪ ਰਹੀੜਾ ਕਰਕੇ ਇਹਨੂੰ ਕਿਹਾ ਜਾਂਦਾ, ਜਿੱਥੇ ਇਹ ਘੱਲੂਘਾਰਾ ਵਰਤਿਆ। ਕਿਉਂਕਿ ਉਹਦੇ ਵਿੱਚ ਬੀਬੀਆਂ ਵੀ ਸਨ, ਬੱਚੇ ਵੀ ਸਨ। ਉਹਨਾਂ ਦਾ ਬਹੀਰ ਲੈ ਕੇ ਭਾਈ ਚੜ੍ਹਤ ਸਿੰਘ ਨੂੰ ਭੇਜਿਆ ਗਿਆ। ਔਰ ਚੜ੍ਹਤ ਸਿੰਘ ਇੰਨਾ ਫੁਰਤੀਲਾ ਸੀ, ਇਤਿਹਾਸ ਲਿਖਦਾ ਕਿ ਉਹ ਜਿਹੜੇ ਪੰਜ ਬੰਦੇ ਜਿਹੜੀ ਬੰਦੂਕ ਚਲਾ ਸਕਦੇ, ਉਹ ਇਕੱਲਾ ਇੰਨਾ ਕੰਮ ਕਰ ਲੈਂਦਾ ਸੀ। ਤੇ ਉਸ ਵੇਲੇ ਇਤਿਹਾਸ ਵਿੱਚ ਇਹ ਵੀ ਜ਼ਿਕਰ ਆਉਂਦਾ ਕਿ ਅਸੀਸਾਂ ਦਿੱਤੀਆਂ ਗਈਆਂ, ਜਿਹੜੇ ਸਿੱਖ ਬਚੇ ਸਨ, ਬੀਬੀਆਂ ਬੱਚੇ, ਉਹਨਾਂ ਨੇ ਅਸੀਸਾਂ ਦਿੱਤੀਆਂ ਵੀ ਚੜ੍ਹਤ ਸਿੰਘ ਤੂੰ ਰਾਜ ਕਰੇਗਾ, ਤੇਰਾ ਪਰਿਵਾਰ। ਰਾਜ ਸਥਾਪਿਤ ਕੀਤਾ ਨਾ ਮਹਾਰਾਜਾ ਰਣਜੀਤ ਸਿੰਘ ਨੇ, ਉਹਦੇ ਪੋਤਰਾ ਸੀ ਚੜ੍ਹਤ ਸਿੰਘ ਦਾ, ਜੱਸਾ ਸਿੰਘ ਆਹਲੂਵਾਲੀਆ। ਇਹ 11 ਮਿਸਲਾਂ ਸਨ, ਇਹਨਾਂ ਨੇ ਕਾਫੀ ਜੱਦੋ-ਜਹਿਦ ਦੇ ਨਾਲ ਮੁਕਾਬਲਾ ਕੀਤਾ, ਪਰ ਫੌਜ ਬਹੁਤ ਜ਼ਿਆਦਾ ਸੀ। ਸਰਹੰਦ ਤੋਂ ਜੈਨ ਖਾਨ, ਹੋਰ ਦੂਸਰੇ ਜਿਹੜੇ ਅਲੱਗ-ਅਲੱਗ ਸੂਬਿਆਂ ਦੇ ਸੂਬੇਦਾਰ ਸਨ, ਉਹ ਇਕੱਠੇ ਹੋ ਗਏ। ਹਮਲਾ, ਫੌਜ ਬਹੁਤ ਸੀ ਤੇ ਸਾਡੇ ਕੋਲ ਬਹੁਤ, ਕਿਉਂਕਿ ਸੰਗਤ ਜ਼ਿਆਦਾ ਸੀ। ਉਸ ਸਮੇਂ ਇਤਿਹਾਸ ਇਹ ਵੀ ਲਿਖਦਾ ਕਿ ਸਾਡੀ ਅੱਧੀ ਗਿਣਤੀ ਜਿਹੜੀ ਆ ਇੱਕ ਦਿਨ ਦੇ ਵਿੱਚ ਸ਼ਹੀਦ ਹੋਈ ਆ, 80,000। ਇਤਿਹਾਸਕਾਰ ਲਿਖਦੇ ਕਿ ਪੂਰੀ ਗਿਣਤੀ ਸੀ ਸਾਡੀ ਕੌਮ ਦੀ। 35 ਤੋਂ 40 ਹਜ਼ਾਰ ਸੰਗਤ ਜਿਹੜੀ ਆ ਅੱਜ ਦੇ ਦਿਨ ਵੱਡੇ ਘੱਲੂਘਾਰੇ ਦੇ ਵਿੱਚ ਸ਼ਹੀਦ ਹੋਈ ਆ।
ਘੱਲੂਘਾਰੇ ਵਰਤਦੇ ਕਿਹਨਾਂ ਦੇ ਵਾਸਤੇ? ਪਿਛੋਕੜ ਮੈਂ ਤੁਹਾਨੂੰ ਦੱਸ ਹੀ ਦਿੱਤਾ। ਜਦੋਂ ਅਹਿਮਦ ਸ਼ਾਹ ਅਬਦਾਲੀ ਜਾਂਦਾ ਸੀ, ਇਸ ਗੁਲਾਮ ਸੋਚ ਦੇ ਲੋਕਾਂ ਨੂੰ ਲੁੱਟਦਾ ਸੀ, ਤੇ ਉਹਨਾਂ ਦੀਆਂ ਬਹੂ ਬੇਟੀਆਂ ਨੂੰ ਉਹਨਾਂ ਦੇ ਘਰਾਂ ਤੱਕ ਪਹੁੰਚਾਉਣਾ ਖਾਲਸੇ ਦਾ ਕੰਮ ਸੀ। ਉਹ ਕਰਦੇ ਸਨ, ਬਾਖੂਬੀ ਕਰਦੇ ਰਹੇ, ਅੱਜ ਵੀ ਕਰਦੇ ਰਹੇ। ਤੇ ਪਰ ਉਹਨਾਂ ਲੋਕਾਂ ਨੇ ਅਕਿਰਤ ਘਣਤਾ ਜਿਹੜੀ ਸੀ ਦਿਖਾਈ 1984 ਦੇ ਵਿੱਚ ਉਹਨਾਂ ਲੋਕਾਂ ਦੇ ਵਾਸਤੇ ਕੀਤਾ ਨਾ। ਹੁਣ ਉਹ ਦੇਖੋ ਨਾ, ਭੁੱਲ ਗਏ ਜਿਹੜੇ ਲੋਕਾਂ ਦੇ ਵਾਸਤੇ ਗੁਰੂ ਤੇਗ ਬਹਾਦਰ ਸਾਹਿਬ ਸ਼ਹਾਦਤ ਦਿੰਦੇ ਆ। 1984 ਵਿੱਚ ਉਹਨਾਂ ਲੋਕਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਘਰ ਨੂੰ ਵੀ ਅੱਗ ਲਾ ਦਿੱਤੀ, ਸੀਸਗੰਜ ਸਾਹਿਬ ਨੂੰ। ਉਹਨਾਂ ਸਿੱਖਾਂ ਦੇ ਗਲਾਂ ਦੇ ਵਿੱਚ ਟਾਇਰ ਪਾ ਪਾ ਕੇ ਜੀਂਦੇ ਸਾੜ ਦਿੱਤੇ ਗਏ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵੱਡੇ ਸ਼ਹਿਰਾਂ ਦੇ ਵਿੱਚ ਕਤਲੇ ਗਾਰਤ ਗਏ। ਘੱਲੂਘਾਰੇ ਦੇ ਨਾਲ ਅਸੀਂ ਕੌਮ ਜਿਹੜੀ ਆ ਉਹਨੂੰ ਯਾਦ ਕਰਦੀ ਹੈ, ਨਹੀਂ ਭੁੱਲ ਸਕਦੇ ਨਾ ਆਪਾਂ। ਪਰ ਇਹ ਕੌਮ ਕਿਉਂ ਖੜਦੀ ਆ ਬਾਰ-ਬਾਰ? ਉਹ ਇੱਕੋ ਹੀ ਨਿਸ਼ਾਨਾ ਹੈ, ਭੈ ਕਾਹੂ ਕੋ ਦੇਤ ਨ, ਨਹਿ ਭੈ ਮਾਨਤ। ਵੀ ਕਿਸੇ ਤੇ ਜ਼ੁਲਮ ਕਰਨਾ ਨਹੀਂ, ਜੇ ਜ਼ੁਲਮ ਕਰ ਰਿਹਾ ਤੇ ਉਹਦੇ ਜ਼ੁਲਮ ਦੇ ਖਿਲਾਫ ਖੜਾ ਹੋਣਾ ਸਿੱਖ ਦਾ ਫਰਜ਼। ਅੱਜ ਵੀ ਲੋਕ ਕਹਿੰਦੇ ਸਨ ਵੀ ਤੁਹਾਨੂੰ ਕੀ ਜ਼ਰੂਰਤ ਹੈ, ਕਿਸਾਨ ਸਨ ਵੀ ਸਿੱਖ ਕਾਹਦੇ ਬੈਠੇ ਆ ਬਾਰਡਰਾਂ ਤੇ ਆ ਕੇ। ਪਰ ਜਿੱਥੇ ਜ਼ੁਲਮ ਹੋ ਰਿਹਾ, ਫਾਇਦਾ ਤਾਂ ਸਾਰਿਆਂ ਦਾ ਹੋਏਗਾ ਨਾ ਜਿੱਦਣ ਹੋਏਗਾ। ਤੇ ਪਰ ਉਹ ਕੋਈ ਜ਼ੁਲਮ ਕਰਦਾ, ਕਿਸੇ ਵੀ ਤਰ੍ਹਾਂ ਕਰਦਾ ਹੈ, ਤੇ ਉਹਦੇ ਖਿਲਾਫ ਸਿੱਖ ਜਿਹੜਾ ਹਮੇਸ਼ਾ ਖੜਦਾ ਰਿਹਾ, ਖੜਦਾ ਰਹੇਗਾ, ਅੱਜ ਵੀ ਖੜਦਾ। ਆਪਣੇ ਵਾਸਤੇ ਵੀ ਅਸੀਂ ਲੜ ਸਕਦੇ ਹਾਂ ਔਰ ਸਰਬੱਤ ਦਾ ਭਲਾ ਮੰਗਦੇ ਹਾਂ ਤੇ ਸਰਬੱਤ ਦੇ ਵਾਸਤੇ ਵੀ ਲੜੇ ਹਾਂ। ਇਹ ਘੱਲੂਘਾਰੇ ਵਰਤਦੇ ਰਹੇ ਆ। ਵੱਡੇ ਘੱਲੂਘਾਰੇ ਇਹੀ ਹਨ। ਛੋਟਾ ਘੱਲੂਘਾਰਾ 1746 ਵਿੱਚ, 1762 ਦੇ ਵਿੱਚ ਅੱਜ ਦਾ ਜਿਹੜਾ ਘੱਲੂਘਾਰਾ, ਜਿੱਥੋਂ 35 ਤੋਂ 40 ਹਜ਼ਾਰ ਇੱਕ ਦਿਨ ਦੇ ਵਿੱਚ ਅੱਧੀ ਕੌਮ ਜਿਹੜੀ ਸ਼ਹਾਦਤ ਦਿੰਦੀ ਹੈ। ਤੇ ਫਿਰ ਤੁਹਾਨੂੰ ਪਤਾ ਹੀ 1984 ਦਾ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਨਵੰਬਰ ਦੇ ਮਹੀਨੇ ਦੇ ਵਿੱਚ ਕਤਲ ਗਾਰਤ ਕੀਤੀ ਗਈ, ਘੱਲੂਘਾਰਾ ਵਰਤਾਇਆ ਗਿਆ। ਪਰ ਇੱਕ ਅਖਾਣ ਸੀ, ਕਹਿੰਦੇ, "ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ।" ਇੱਕ ਫਸਲ ਹੁੰਦੀ ਹੈ ਸੋਏ ਦੀ, ਉਹਦਾ ਇੱਕ ਉਹਦੀ ਪੌਦਾ ਕੱਟ ਦਿਓ ਨਾ, ਚਾਰ ਪੈਦਾ ਹੁੰਦੇ। ਤੇ ਇਹ ਸਿੱਖ ਕੌਮ ਹੈ, ਕਹਿੰਦੇ, "ਮੰਨੂ ਸਾਡੀ ਦਾਤਰੀ", ਮੀਰ ਮੰਨੂ ਜਿਹੜਾ ਸੀ, "ਮੰਨੂ ਸਾਡੀ ਦਾਤਰੀ", ਉਹ ਦਾਤਰੀ ਮਤਲਬ ਸਾਨੂੰ ਕਤਲੇਆਰ ਕਰਦੇ ਆ, ਸਿੱਖਾਂ ਨੂੰ ਮਾਰ ਰਹੇ ਆ। "ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ, ਅਸੀਂ ਦੂਣ ਸਵਾਏ ਹੋਏ।" ਤੇ ਜਿਹਨੂੰ ਫਿਰ ਸਤਿਗੁਰੂ ਮਹਾਰਾਜ ਨੇ ਆਪ ਕਿਰਪਾ ਕੀਤੀ ਹੋਵੇ, "ਸਵਾ ਲਾਖ ਸੇ ਏਕ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ", ਉਹਨੂੰ ਫਿਰ ਕਿਹੜੀ ਤਾਕਤ ਹੈ ਦੁਨੀਆ ਦੀ ਜਿਹੜੀ ਸਿੱਖ ਨੂੰ ਝੁਕਾ ਸਕਦੀ ਹੈ? ਨਹੀਂ ਝੁਕ ਸਕਦਾ, ਕਿਉਂਕਿ ਕੋਈ ਜ਼ੁਲਮ, ਕੋਈ ਸਿਤਮ ਸਾਨੂੰ ਮੁਕਾ ਸਕਦਾ ਨਹੀਂ, ਸਾਨੂੰ ਝੁਕਾ ਸਕਦਾ ਨਹੀਂ, ਕਿਉਂਕਿ ਸਾਡੀਆਂ ਰਗਾਂ ਵਿੱਚ ਕਲਗੀਧਰ ਦਾ ਖੂਨ ਹੈ। ਅਸੀਂ ਉਦਣ ਮਰਾਂਗੇ ਜਿੱਦਣ ਅਸੀਂ ਸਤਿਗੁਰੂ ਦੇ ਉਪਦੇਸ਼ਾਂ ਤੋਂ ਪਿੱਠ ਕਰ ਲਾਂਗੇ। ਅਸੀਂ ਉਦਣ ਮਰਾਂਗੇ ਜਿੱਦਣ ਆਪਸ ਵਿੱਚ ਹੀ ਲੜਨਾ ਸ਼ੁਰੂ ਕਰ ਦਿੱਤਾ। ਕਹਿੰਦੇ ਕੌਮ ਕਦੇ ਨਾ ਹਾਰੇ ਜੇ ਸਿੱਖ ਸਿੱਖ ਨੂੰ ਨਾ ਮਾਰੇ। ਬਹੁਤ ਵੱਡੀ ਤਾਕਤ, ਏਜੰਸੀਆਂ ਲੱਗੀਆਂ ਹੋਈਆਂ ਹਨ ਵੀ ਸਿੱਖ ਇਕੱਠੇ ਨਾ ਹੋ ਜਾਣ। ਸਾਡੇ ਵਿੱਚ ਪਾੜ ਪਾ ਅੰਗਰੇਜ਼ ਤਾਂ ਕਰੇ ਗਏ ਨਾ, ਬਹੁਤ ਵੱਡਾ ਕੁਛ ਕੰਮ ਕਰ ਗਏ। ਉਹਨਾਂ ਦਾ ਇੱਕੋ ਹੀ ਮਿਸ਼ਨ ਸੀ, ਪਾੜੋ ਤੇ ਰਾਜ ਕਰੋ। ਉਹਨਾਂ ਨੇ ਬਾਖੂਬੀ ਕੀਤਾ। ਪੰਜਾਬ ਦੇ ਵਿੱਚ ਤਿੰਨ ਚਾਰ ਡੇਰੇ ਖੜੇ ਕਰ ਦਿੱਤੇ ਵੱਡੇ। ਉਹ ਅੱਜ ਸਾਡੀ ਮਰਜ਼ਾਦਾ ਵੀ ਨਹੀਂ ਮਿਲਦੀ, ਉਹ ਆਪਣੀ ਢੋਲਕੀ ਵਜਾਈ ਜਾਂਦੇ ਆ। ਉਹਦਾ ਕਾਰਨ ਸੀ ਉਹਨਾਂ ਨੇ ਬਹੁਤ ਵੱਡਾ ਜਿਹੜਾ ਜੀਵਨ ਦੇ ਵਿੱਚ ਪੈਦਾ ਕਰ ਦਿੱਤਾ। ਪਰ ਜਿਹੜੇ ਦਿਲੋਂ ਪਿਆਰ ਕਰਦੇ ਨਾ ਸਿੱਖੀ ਨਾਲ, ਭਾਵੇਂ ਕਿਸੇ ਵੀ ਖੇਤਰ ਦੇ ਵਿੱਚ ਹੋਣ, ਭਾਵੇਂ ਟਕਸਾਲੀ ਹੋਵੇ, ਨਾਨਕਸਰੀਆ ਹੋਵੇ, ਭਾਵੇਂ ਮਸ਼ੀਨਰੀ ਹੋਵੇ, ਕੋਈ ਵੀ ਹੋਵੇ, ਪਰ ਜਿੱਦਣ ਕੌਮ ਦੀ ਗੱਲ ਹੁੰਦੀ ਹੈ ਨਾ, ਸਿੱਖ ਤਾਂ ਸਿੱਖ ਹੈ, ਉਦਣ ਸਿੱਖ ਇਕੱਠਾ ਹੁੰਦਾ ਹੈ ਤੇ ਹੋਣਾ ਵੀ ਚਾਹੀਦਾ ਹੈ। ਤੇ ਜੇ ਉਹ 11 ਮਿਸਲਾਂ ਇਕੱਠੀਆਂ ਹੋ ਕੇ ਲੜਦੀਆਂ ਸਨ, ਅੱਜ ਇਤਿਹਾਸ ਹੈ, ਉਹ ਵੀ ਲੋਕ ਯਾਦ ਕਰਦੇ ਇਤਿਹਾਸ ਨੂੰ। ਨਾਦਰ ਸ਼ਾਹ ਨੇ ਤਾਂ ਕਿਹਾ ਸੀ ਇੱਕ ਦਿਨ ਇਹ ਦੁਨੀਆ ਤੇ ਰਾਜ ਕਰੇਗੀ ਕੌਮ ਜਿਹੜੀ ਹੈ। ਵੀ ਉਹਨਾਂ ਨੇ ਪੁੱਛਿਆ ਕਿੱਥੇ ਰਹਿੰਦੇ ਆ, ਕਹਿੰਦੇ ਜੀ ਘੋੜਿਆਂ ਦੀ ਕਾਠੀਆਂ ਤੇ ਘਰ ਆ ਇਹਨਾਂ ਦੇ, ਜੰਗਲਾਂ ਦੇ ਵਿੱਚ ਰਹਿੰਦੇ ਆ, ਜੇ ਮਿਲ ਜਾਏ ਠੀਕ ਆ, ਨਹੀਂ ਤਾਂ ਕਹਿੰਦੇ ਜੀ ਲੰਗਰ ਮਸਤਾਨਾ ਹੋ ਗਿਆ। ਤੇ ਪੂਰੀ ਦੁਨੀਆ ਤੇ ਸਿੱਖ ਰਾਜ ਕਰ ਰਹੇ ਆ। ਇਹ ਗੁਰੂ ਸਾਹਿਬ ਦੀ ਬਦੌਲਤ ਹੈ, ਕਿਉਂਕਿ ਮਨਸ਼ਾ ਗਲਤ ਨਹੀਂ ਹੈ ਨਾ, ਅੰਦਰੋਂ ਇਰਾਦਾ ਸਹੀ ਹੈ। ਨਾ ਪੈਸੇ ਵਾਸਤੇ ਸਿੱਖਾਂ ਦੀ ਲੜਾਈ ਹੈ, ਨਾ ਇਸਤਰੀਆਂ ਵਾਸਤੇ ਹੈ, ਨਾ ਜ਼ਮੀਨ ਵਾਸਤੇ ਹੈ। ਇਹ ਸਤਿਗੁਰੂ ਸਿਖਾ ਗਏ। ਸਾਡੀ ਲੜਾਈ ਜਿਹੜੀ ਹਮੇਸ਼ਾ ਜ਼ੁਲਮ ਦੇ ਖਿਲਾਫ, ਤੇ ਨਾ ਜ਼ੁਲਮ ਕਰਨਾ ਤੇ ਨਾ ਜ਼ੁਲਮ ਸਹਿਣਾ ਕਿਸੇ ਦੇ ਉੱਪਰ ਹੁੰਦਾ। ਇਹਨੂੰ ਆਪਾਂ ਜੋ ਰੋਜ਼ ਪੜ੍ਹਦੇ ਹਾਂ, ਤੇਰੇ ਭਾਣੇ ਸਰਬੱਤ ਦਾ ਭਲਾ। ਸਰਬੱਤ ਦਾ ਭਲਾ ਤਾਂ ਹੀ ਹੋ ਸਕਦਾ ਜੇ ਆਪਾਂ ਕਿਸੇ ਦੀ ਬਾਂਹ ਫੜਦੇ ਹਾਂ। ਤੇ ਬਾਖੂਬੀ ਦੇ ਵਿੱਚ ਇਹ ਸਿੱਖਾਂ ਨੇ ਕੀਤਾ ਔਰ ਕਰਦੇ ਰਹਿਣਗੇ। ਤੇ ਹਮੇਸ਼ਾ ਇਹਦਾ ਰਿਜ਼ਲਟ ਵੀ ਸਿੱਖਾਂ ਨੇ ਭੁਗਤਿਆ, ਨੁਕਸਾਨ ਵੀ ਬਹੁਤ ਹੋਇਆ, ਪਰ ਜਿੰਨੀ ਮਾਰ ਪਈ ਆ ਉਨੇ ਸਿੱਖ ਨਿਖਰੇ ਆ। ਅੱਗੇ ਸਮਾਂ ਹੁੰਦਾ ਸੀ 1947 ਦੇ ਵਿੱਚ ਸਿੱਖ ਉਜੜ ਗਏ, ਪੰਜਾਬ ਦੇ ਵਿੱਚੋਂ ਪਾਕਿਸਤਾਨ ਬਣ ਗਿਆ, ਪਰ ਜਿੱਥੇ ਵੀ ਸਿੱਖ ਗਿਆ ਅੱਜ ਚੜ੍ਹਦੀ ਕਲਾ ਦੇ ਵਿੱਚ, ਚੜ੍ਹਦੀ ਕਲਾ, ਇਹ ਗੁਰੂ ਸਾਹਿਬ ਦੀ ਮਰਜ਼ੀ ਹੋਏਗੀ। ਉਸ ਤੋਂ ਬਾਅਦ 1984 ਦੇ ਵਿੱਚ ਸਿੱਖ ਇੱਧਰ ਉੱਧਰ ਹੋ ਗਏ, ਪਰ ਜਿੱਥੇ ਵੀ ਗਏ ਕਾਫੀ ਲੋਕ ਪੰਜਾਬ ਤੋਂ, ਕਾਨਪੁਰ ਤੋਂ, ਦਿੱਲੀ ਤੋਂ ਪੰਜਾਬ ਚਲੇ ਗਏ, ਪਰ ਅੱਜ ਬੜੀ ਚੜ੍ਹਦੀ ਕਲਾ ਹੈ। ਉਹਦੇ ਪਿੱਛੇ ਇੱਕੋ ਹੀ, ਕਿਉਂਕਿ ਅੰਦਰ ਗੁਰੂ ਨਾਲ ਪਿਆਰ ਹੈ ਤੇ ਗੁਰੂ ਵੀ ਸਿੱਖ ਨਾਲ ਪਿਆਰ ਕਰਦਾ। ਤੇ ਅੱਜ ਦਾ ਜਿਹੜਾ ਦਿਨ ਹੈ ਵੱਡਾ ਘੱਲੂਘਾਰਾ, ਜਿਹੜਾ ਸਿੱਖਾਂ ਨੇ, ਬੀਬੀਆਂ ਨੇ, ਬੱਚਿਆਂ ਨੇ ਸ਼ਹਾਦਤ ਦਿੱਤੀ ਹੈ, ਉਹਨਾਂ ਦੀ ਸ਼ਹਾਦਤ ਨੂੰ ਕੋਟਨ ਕੋਟ ਪ੍ਰਣਾਮ ਹੈ। ਅਸੀਂ ਆਪਣੇ ਇਤਿਹਾਸ ਨੂੰ ਹਮੇਸ਼ਾ ਯਾਦ ਰੱਖੀਏ, ਆਪਣੇ ਬੱਚਿਆਂ ਨੂੰ ਇਸ ਇਤਿਹਾਸ ਤੋਂ ਜਾਣੂ ਕਰਾਈਏ, ਕਿਉਂਕਿ ਬਹੁਤ ਗੌਰਵਮਈ ਇਤਿਹਾਸ ਹੈ। ਇਹਦੇ ਵਰਗਾ ਇਤਿਹਾਸ ਸਾਨੂੰ ਨਹੀਂ ਮਿਲੇਗਾ। ਜੇ ਅਸੀਂ ਭੁੱਲ ਜਾਵਾਂਗੇ, ਬਹੁਤ ਇਤਿਹਾਸ, ਹਰੇਕ ਪੰਨਾ ਭਰਿਆ ਪਿਆ ਹਰ ਇਤਿਹਾਸ ਦੇ ਵਿੱਚ, ਸ਼ਹੀਦਾਂ ਦੇ ਨਾਲ ਭਰਿਆ ਪਿਆ, ਕੁਰਬਾਨੀਆਂ ਦੇ ਨਾਲ ਭਰਿਆ ਪਿਆ, ਜਿੱਧਰ ਵੀ ਤੁਸੀਂ ਦੇਖੋਗੇ। ਤੇ ਗੁਰੂ ਸਾਹਿਬ ਮਹਾਰਾਜ ਕਿਰਪਾ ਕਰਨ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਬੁਲਾਓ ਫਤਿਹ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।